ਸਾਹਿਬ, ਮੇਰੀ ਮੇਰੀ ਇੱਕੋ ਬੇਨਤੀ ਆ, ਜਿਹੜੇ ਨਾ ਛੋਟੇ ਜ਼ਿਮੀਂਦਾਰ ਨੇ ਨਾ, ਉਹ- ਉਹਨਾਂ ਦਾ ਕਰਜ਼ਾ ਮਾਫ ਮੈਂ ਸਾਰੇ ਪੰਜਾਬ ਨੂੰ ਕਹਿ ਕੇ ਆਇਆ। ਸਾਡੇ ਸੀਐਮ ਸਾਹਿਬ ਸਾਰੇ ਪੰਜਾਬ ਨਾਲ ਖੜੇ ਨੇ ਤੇ ਛੋਟੇ ਜ਼ਿਮੀਂਦਾਰਾਂ ਦਾ ਕਰਜ਼ਾ ਮਾਫ ਕਰਨਗੇ। ਬੇਨਤੀ ਤੁਸੀਂ ਕਬੂਲਣੀ ਆ, ਬਾਕੀ ਤੁਸੀਂ
ਆਪਾਂ ਬਿਲਕੁਲ ਕੋਈ ਕੋਈ ਚੁੱਲ੍ਹਾ ਕੋਈ ਚੁੱਲ੍ਹਾ ਮਨਕੀਰਤ ਆਪਾਂ ਬੁਝਣ ਨਹੀਂ ਦੇਣਾ, ਕੋਈ ਬੰਦਾ ਆਪਾਂ ਬਾਹਰ ਨਹੀਂ ਸੌਣ ਦੇਣਾ, ਕੋਈ ਬਿਮਾਰੀ ਨਾ ਰੱਬ ਪ੍ਰਮਾਤਮਾ ਕਰੇ ਕੋ- ਦੁਬਾਰਾ ਫੈਲੇ ਕੋਈ ਬਾਅਦ ਦੇ ਵਿੱਚ। ਤੇ ਪਰ ਪਰ ਇਹ ਹੈ ਕਿ ਆਪਾਂ ਨੂੰ ਪੰਜਾਬ ਨੇ ਬਹੁਤ ਕੁਝ ਦਿੱਤਾ ਹੈ ਤੇ ਪੰਜਾਬ ਨੂੰ ਆਪਾਂ ਕੀ ਦੇ ਰਹੇ ਹਾਂ, ਤੇ ਇਹ ਇਹ ਤੁਹਾਡਾ ਤੁਹਾਡੇ ਤੋਂ ਬਹੁਤ ਚੰਗਾ ਲੱਗਿਆ। ਮੈਂ ਮੈਂ ਤੁਹਾਡਾ ਸਾਰਾ ਵਾਚ ਕਰ ਰਿਹਾ ਸੀਗਾ।
ਸਾਡੇ ਮੇਰੇ ਨਾਲ ਮੇਰੀ ਟੀਮ ਆ ਜੀ, ਸਿਮਰਨ ਹੁੰਦਲ, ਰੂਪਾ ਸੁਹਾਣਾ। ਕਹਿੰਦੇ ਅਰਦਾਸ ਕਰਦੇ ਆ ਤੁਸੀਂ ਛੇਤੀ ਛੇਤੀ ਠੀਕ ਹੋ ਕੇ ਬਸ ਤੁਸੀਂ ਚੜ੍ਹਦੀ ਕਲਾ ਕਰ ਦਿਓ। ਅੱਜ ਤੁਹਾਡੇ ਨਾਲ ਗੱਲ ਕਰਕੇ ਐਡਾ ਐਡਾ ਹੌਸਲਾ ਹੋ ਗਿਆ ਜੀ, ਚੜ੍ਹਦੀ ਕਲਾ। ਸਾਡੇ ਸੀਐਮ ਸਾਡੇ ਨਾਲ ਆ, ਵੀ ਆਰ ਪ੍ਰਾਊਡ। ਠੀਕ ਆ, ਬੋਲੇ ਸੋ ਨਿਹਾਲ। ਸੀਐਮ ਸਾਹਿਬ, ਦਿਲ ਖੁਸ਼ ਕਰਤਾ ਜਿਹੜੀ ਤੁਸੀਂ ਅੱਜ ਅੱਜ ਜਿਹੜੀ ਤੁਸੀਂ ਆ ਗੱਲ ਕਹਿਤੀ ਨਾ ਕਰਜ਼ੇ ਮਾਫੀ ਵਾਲੀ, ਦਿਲ ਖੁਸ਼ ਕਰਤਾ ਤੇ
ਬਹੁਤ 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 ਧੰਨਵਾਦ। ਬਹੁਤ।